ਵੀਹ ਲੱਖ ਰੁਪਏ ਘਟਾਤਾ ਮੈਂ।
ਨਾ ਹੋਰ ਘਟਾ, ਬਾਹਲਾ ਘਟਾ।
ਵੀਹ ਘਟਾਤਾ, ਵੀਹ ਥੋੜਾ।
ਔਰ ਨਾਲ ਇੱਕ ਹੋਰ ਆ ਬਾਈ, ਗਰੰਟੀ ਵੀ ਹੋਊਗੀ ਗੱਡੀ ਦੀ ਚਾਲ ਚਲਾਵੇ ਦੀ।
ਹਾਂ
ਇੱਕ ਤਾਂ ਹੁੰਦਾ ਵੀ ਕੋਈ ਹਲਕੀ ਹੋਵੇ, ਅੱਸੀ ਨੱਬੇ ਪਚਾਨਵੇਂ ਹਜ਼ਾਰ ਰੀਜਨਲ ਕੰਪਨੀ ਰਿਕਾਰਡ ਨਾਲ ਹੀ ਚੱਲੀ ਹੋਈ ਆ।
ਹਾਂ। ਕਈ ਨਾ ਵੀਰ ਕਹਿੰਦੇ ਵੀ ਇਹਦੇ ਕੋਲੇ ਕਬਾੜ ਹੁੰਦਾ ਦਿੱਲੀ ਵਾਲਾ ਯਾਰ ਹਨਾ, ਉਹਨਾਂ ਵਾਸਤੇ ਮਾੜਾ ਮੋਟਾ।
ਵੱਡੇ ਵੀਰ, ਆਪਣੀ ਗੱਡੀ ਕੋਈ ਵੀ ਐਕਸੀਡੈਂਟ ਹੋਵੇ ਜਾਂ ਪੇਪਰਾਂ ਦੀ ਦਿੱਕਤ ਆ ਗਈ, ਲਾਈਫ ਟਾਈਮ ਸਾਰੀ ਉਮਰ ਵਾਸਤੇ ਆਪਣੀ ਗੱਡੀ ਵਾਪਸੀ ਹੋਊਗੀ ਇੱਕ ਲੱਖ ਦਸ ਹਜ਼ਾਰ ਰੁਪਏ ਦੀ।
ਹੂੰ ਹੂੰ ਠੀਕ ਹੈ ਜੀ। ਆਲਟੋ ਆਉਂਦੀ ਹੈ ਇੰਨੇ ਦੀ, ਸਵਿਫਟ ਹੈ ਇਹ ਨਾਲ ਕਾਰ ਹੈਗੀ
ਆਪਾਂ ਤਾਂ ਫਿਰ ਇਹੀ ਦੇਵਾਂਗੇ, ਆਪਾਂ ਤਾਂ ਇਹੀ ਦੇਵਾਂਗੇ। ਜਿਹੜੇ ਬਾਈ ਕਹਿੰਦੇ ਹੁੰਦੇ ਨੇ ਨਾ ਵੀ ਦਿੱਲੀ ਦਾ ਕਬਾੜ ਕਹਿੰਦਾ ਕੋਈ, ਜੋ ਵੀ ਕਹਿੰਦਾਗਾ, ਗੱਡੀ ਚੈੱਕ ਕਰ ਲਿਓ। ਆਰ ਇੱਕ ਹੋਰ, ਆਪਣੀ ਗੱਡੀ ਕੋਈ ਵੀ ਰਬਿੰਗ ਪਾਲਿਸ਼ ਨਹੀਂ ਹੋਊਗੀ।
ਵਧੀਆ ਕਾਰਾਂ ਬਾਈ। ਹਾਂ ਹੂੰ ਅੱਛਾ, ਐਂ ਹੋਣਗੀਆਂ ਜਿਵੇਂ ਹੈਗੀਆਂ ਨੇ ਖੜੀਆਂ ਨੇ।
ਹਾਂ, ਆਹ ਤਾਂ ਧੋਤੀ ਵੀ ਨਹੀਂ, ਜਿਵੇਂ ਆਈਆਂ ਨੇ ਰੀਅਲਟੀ ਹੋਊਗੀ ਬਾਈ।
ਤਾਂ ਹੀ ਤੁਹਾਨੂੰ ਕਿਹਾ ਸੀ ਵੀ ਬਈ ਪੰਜਾਬ ਦਾ ਸਭ ਤੋਂ ਸਸਤਾ ਕਾਰ ਬਾਜ਼ਾਰ ਸੰਦੀਪ ਬਾਈ ਦਾ ਕਾਰ ਬਾਜ਼ਾਰ। ਲੈ ਵੀ ਅੱਜ ਆਪਾਂ ਤੁਹਾਨੂੰ ਫੇਰ ਲੈ ਕੇ ਆ ਗਏ ਬਈ ਪੰਜਾਬ ਦੇ ਸਭ ਤੋਂ ਸਸਤੇ ਕਾਰ ਬਾਜ਼ਾਰ ਦੇ ਵਿੱਚ। ਗੱਲਬਾਤ ਕਰਦੇ ਹੈਗਾ ਸੰਦੀਪ ਬਾਈ ਦੇ ਨਾਲ ਵੀ ਅੱਜ ਆਪਣੇ ਵਾਸਤੇ ਤੇ ਆਪਣੇ ਵੀਰਾਂ ਦੇ ਵਾਸਤੇ ਕੀ ਨਵਾਂ ਲੈ ਕੇ ਆਏ ਨੇ। ਬਾਈ ਦੇ ਕੋਲੇ ਹੁੰਦੀਆਂ ਨੇ ਬਾਈ ਸਸਤੀਆਂ ਕਾਰਾਂ, ਪਰ ਵਧੀਆ ਕਾਰਾਂ ਹਨਾ। ਗੱਲਬਾਤ ਕਰ ਦਿਆਂਗੇ ਬਾਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਸੰਦੀਪ ਬਾਈ?
ਬਾਈ ਸਤਿ ਸ੍ਰੀ ਅਕਾਲ। ਬਹੁਤ ਵਧੀਆ, ਬਹੁਤ ਵਧੀਆ ਬਾਈ।
ਠੀਕ
ਬਾਈ ਸਾਰੇ ਦੇਖਣ ਵਾਲੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਕਿਵੇਂ ਕੰਮ ਕਾਰ ਕਿਵੇਂ ਹੈ ਜੀ?
ਕੰਮ ਕਾਰ ਜਮਾ ਓਕੇ ਬਾਈ, ਬਾਬੇ ਦੀ ਕਿਰਪਾ ਨਾਲ।
ਠੀਕ ਹੈ। ਕਿੰਨੀਆਂ ਕਾਰਾਂ ਨੇ ਬਾਈ ਅੱਜ ਆਪਣੇ ਕੋਲੇ?
ਆਪਣੇ ਲਵੇ ਹੈਗੇ ਅੱਠ ਨੌ ਕਾਰਾਂ।
ਹਾਂ ਠੀਕ ਹੈ। ਲੈ ਵੀ ਅੱਠ ਨੌ ਕਾਰਾਂ ਹੋਣਗੀਆਂ। ਤੇ ਕਾਰਾਂ ਦਾ ਰੇਟ ਕਿਵੇਂ ਰਹੂਗਾ?
ਰੇਟ ਤਾਂ ਆਪਣਾ ਬਸ ਤੁਹਾਨੂੰ ਪਤਾ ਹੀ ਆ, ਜਿਹੜੇ ਪਹਿਲੇ ਰੇਟ ਨੇ ਉਦੋਂ ਵੀ ਸਸਤੇ ਦੇਵਾਂਗੇ, ਉਦੋਂ ਵੀ ਸਸਤੇ ਦੇਵਾਂਗੇ।
ਹਾਂ, ਉਦੋਂ ਵੀ ਸਸਤੇ। ਲੈ ਵੀ ਮਿੱਤਰੋ ਆ ਜਾਓ, ਅੱਠ ਨੌ ਕਾਰਾਂ ਨੇ, ਸਾਰੀ ਗੱਲਬਾਤ ਕਰ ਦਿਆਂਗੇ। ਕਈ ਨਾ ਵੀਰ ਕਹਿੰਦੇ ਵੀ ਇਹਦੇ ਕੋਲੇ ਕਬਾੜ ਹੁੰਦਾ ਦਿੱਲੀ ਵਾਲਾ ਯਾਰ ਹਨਾ, ਉਹਨਾਂ ਵਾਸਤੇ ਮਾੜਾ ਮੋਟਾ।
ਵੱਡੇ ਵੀਰ, ਆਪਣੀ ਗੱਡੀ ਕੋਈ ਵੀ ਐਕਸੀਡੈਂਟ ਹੋਵੇ ਜਾਂ ਪੇਪਰਾਂ ਦੀ ਦਿੱਕਤ ਆ ਗਈ, ਲਾਈਫ ਟਾਈਮ ਸਾਰੀ ਉਮਰ ਵਾਸਤੇ ਆਪਣੀ ਗੱਡੀ ਵਾਪਸੀ ਹੋਊਗੀ, ਲਿਖਤੀ ਰੂਪ ਚ ਦੇ ਦਾਂਗੇ।
ਹੂੰ ਹੂੰ ਠੀਕ ਹੈ ਜੀ। ਲੈ ਵੀ ਮਿੱਤਰੋ ਐਡੀ ਵੱਡੀ ਗਾਰੰਟੀ। ਹਾਂ ਹਾਂ, ਆਮ ਗੱਡੀਆਂ।
ਬੈਂਪਰ ਪੇਂਟ ਹੋ ਗਿਆ, ਆਮ ਹੋ ਗਿਆ, ਉਹ ਆਮ ਗੱਡੀਆਂ ਨਹੀਂ, ਆਪਣੇ ਕਿਹੜਾ ਹੁੰਦੇ ਨਹੀਂ,
ਹੂੰ ਬਾਕੀ ਬਈ ਕੁਆਲਿਟੀ ਰਹੂਗੀ ਇੱਕ ਨੰਬਰ।
ਠੀਕ ਹੈ ਨਾ।
ਤੁਹਾਨੂੰ ਦਿਖਾਉਣਾ ਹੈਗੇ ਆਪਾਂ ਇਹ ਬਈ ਕਾਰ ਅਟਿਓਸ।
ਇਟੋਸ ਜੀ ਦੋ ਹਜ਼ਾਰ ਗਿਆਰਾਂ ਮਾਡਲ ਆ, ਆਲ ਓਰੀਜਨਲ ਕਾਰ ਆ ਜੀ, ਚੈੱਕ ਕਰੋ।
ਹੂੰ ਲੈ ਵੀ ਆਲ ਓਰੀਜਨਲ ਕਾਰ ਹੈਗੀ।
ਜਿਹੜੇ ਬਾਈ ਕਹਿੰਦੇ ਹੁੰਦੇ ਨੇ ਨਾ ਵੀ ਦਿੱਲੀ ਦਾ ਕਬਾੜ ਕਹਿੰਦਾ ਕੋਈ, ਜੋ ਵੀ ਕਹਿੰਦਾਗਾ, ਗੱਡੀ ਚੈੱਕ ਕਰ ਲਿਓ।
ਹੂੰ
ਆਰ ਇੱਕ ਹੋਰ, ਆਪਣੀ ਗੱਡੀ ਕੋਈ ਵੀ ਰਬਿੰਗ ਪਾਲਿਸ਼ ਨਹੀਂ ਹੋਊਗੀ।
ਵਧੀਆ ਕਾਰਾਂ ਬਾਈ। ਹਾਂ ਹੂੰ ਅੱਛਾ, ਐਂ ਹੋਣਗੀਆਂ ਜਿਵੇਂ ਹੈਗੀਆਂ ਨੇ ਖੜੀਆਂ ਨੇ।
ਹਾਂ, ਆਹ ਤਾਂ ਧੋਤੀ ਵੀ ਨਹੀਂ, ਜਿਵੇਂ ਆਈਆਂ ਨੇ ਰੀਅਲਟੀ ਹੋਊਗੀ ਬਾਈ।
ਹੂੰ
ਤਾਂ ਖਿੜਕੀਆਂ ਦਿਖਾ ਦੇ ਬਾਈ, ਦਿਖਾਈ
ਸਹੀ ਗੱਲ ਆ ਬਈ। ਦੇਖੋ ਮਿੱਤਰੋ ਹਨਾ, ਇੱਕ ਨੰਬਰ ਕਾਰ ਆ ਗਈ, ਕੁਆਲਿਟੀ ਪੂਰੀ ਜ਼ਬਰਦਸਤ ਰਹੂਗੀ। ਲੈ ਧੋਤੀ ਸਮਾਰੀ ਵੀ ਨਹੀਂ ਹੋਊਗੀ ਕਾਰ, ਉਹ ਗੱਲ ਨਹੀਂ ਹੋਊਗੀ ਵੀ ਆਪਾਂ ਪੋਲਿਸ ਕਰਕੇ ਰਮਿੰਗ ਕਰਕੇ ਕੱਲ ਪੇਂਟ ਕਰਕੇ ਗੱਡੀ ਖੜਾਤੀ, ਉਹ ਗੱਲ ਨਹੀਂ ਹੈਗੀ।
ਨਾ ਨਾ ਬਈ, ਉਹ ਆਪਣੀ ਹੋਊਗੀ, ਰੀਅਲਟੀ ਹੋਊਗੀ, ਜੋ ਵੀ ਹੋਊਗਾ।
ਜਿਵੇਂ ਹੈਗੀ ਉਹ ਉਵੇਂ ਤੁਸੀਂ ਆਪ ਕਰਾਇਓ ਜਾ ਕੇ। ਕਿੰਨਾ ਮਾਡਲ ਆ ਬਈ ਇਹ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ,
ਹਾਂਜੀ, ਚੱਲੀ ਕਿੰਨੀ ਹੋਈ ਆ?
ਇਹ ਚੱਲੀ ਹੈ ਜੀ ਅੱਸੀ ਪਚਾਸੀ ਦੇ ਤਕਰੀਬ।
ਅੱਸੀ ਪਚਾਸੀ ਹਜ਼ਾਰ ਆ।
ਹਾਂ, ਫਸਟ ਕੁਆਲਿਟੀ ਦੀ ਇਹ ਗੱਡੀ ਦੇ ਦਾਂਗੇ ਜੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ,
ਕਿੰਨੇ ਰੁਪਏ ਦੀ ਬਈ? ਲੈ ਵੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਕਾਰ ਆ, ਆਲਟੋ ਦੇ ਅੱਧੇ ਮੁੱਲ 'ਚ ਹੀ ਆ ਗਈ ਯਾਰ ਹਨਾ।
ਆਲਟੋ ਦੇ ਮੁੱਲ 'ਚ।
ਅਗਲੀ ਬਈ ਡਿਜ਼ਾਇਰ।
ਡਿਜ਼ਾਇਰ ਹੈਗੀ ਡੀਜ਼ਲ ਦੀ ਜੀ, ਇਹਦਾ ਬੋਰਨਟ ਪੇਂਟ ਆ ਬਾਈ ਜੀ, ਪੇਂਟ ਦੁਬਾਰਾ ਵੀ ਹੋਣ ਵਾਲਾ ਦਿਖਾ ਦੇ, ਆ ਉਖੜ ਰਹੀ ਆ ਬਾਈ।
ਹੂੰ ਠੀਕ ਆ, ਠੀਕ ਆ ਜੀ, ਠੀਕ ਆ।
ਮੈਂ ਤੁਹਾਨੂੰ ਦੱਸਿਆ ਨਾ ਵੀ ਆਪਣੇ ਲਈ ਜਿਵੇਂ ਆਈ ਆਈਆਂ, ਆਪਣੇ ਲਈ ਜਿਵੇਂ ਆਈ ਆ ਐਵੇਂ ਆ, ਠੀਕ ਹੈ ਨਾ।
ਵਧੀਆ ਕਿਰਾਇਆ ਨਹੀਂ ਹੋਇਆ ਜਿਹਨੇ ਕਰਾਇਆ ਹੈਗਾ। ਹੂੰ ਠੀਕ।
ਬਾਕੀ ਗੱਡੀ ਚਾਲ ਚਲਾਵੇ ਦੀ ਗਰੰਟੀ ਆਪਣੀ, ਟਾਇਰ ਨਵੇਂ ਨੇ, ਠੀਕ ਹੈ ਨਾ?
ਹੂੰ
L D I plus, ਚਾਰੇ ਵਿੰਡੋ ਪਾਵਰ ਨੇ, ਠੀਕ ਹੈ ਨਾ?
ਚਾਰੇ ਵਿੰਡੋ ਪਾਵਰ ਨੇ।
ਡੀਜ਼ਲ ਦੋ ਹਜ਼ਾਰ ਚੌਦਾਂ ਦੇ ਬਾਰ੍ਹਵੇਂ ਮਹੀਨੇ ਦੀ ਅਠਾਈ ਤਰੀਕ ਦੀ ਹੈ ਜੀ,
ਹੂੰ ਹੂੰ ਯਾਨੀ ਕਿ ਬਈ ਸਿਰਫ ਤਿੰਨ ਦਿਨ ਘੱਟ ਪੰਦਰਾਂ ਮਾਡਲ ਆ ਗਏ।
ਪੰਦਰਾਂ ਮਾਡਲ। ਹਾਂ, ਕੋਈ ਜਰੀ ਖਰੀ ਨਹੀਂ ਗੱਡੀ, ਉਹ ਗਾਰੰਟੀ ਹੋਊ ਆਪਣੀ ਜੀ।
ਹਾਂ, ਤਿੰਨ ਦਿਨ ਘੱਟ। ਹੂੰ ਇਹ ਵੀ ਦਿਖਾ ਦੇ ਬਈ, ਕਿੰਨੀ ਚੱਲੀ ਹੋਈ ਹੈ ਬਈ ਇਹ?
ਇਹ ਲੱਖ ਬਾਈ ਜੀ।
ਇਹ ਵੀ ਲੱਖ ਚੱਲੀ ਹੋਈ ਹੈਗੀ। ਕਿੰਨੇ ਰੁਪਏ ਦੀ?
ਇਹ ਗੱਡੀ ਦੇ ਦਾਂਗੇ ਜੀ ਦੋ ਲੱਖ ਸੱਠ ਹਜ਼ਾਰ ਰੁਪਏ ਦੀ।
ਲੈ ਵੀ ਦੋ ਲੱਖ ਸੱਠ ਹਜ਼ਾਰ ਦੀ ਡਿਜ਼ਾਇਰ ਆ ਗਈ, ਪੰਦਰਾਂ ਮਾਡਲ, ਸਮਝ ਸਕਦੇ ਹੋ ਤੁਸੀਂ ਨਾ।
ਹਾਂਜੀ,
ਇਹ ਆ ਗਿਆ ਬਈ ਕਾਲਾ ਘੋੜਾ।
ਕਾਲਾ ਘੋੜਾ ਆ ਗਿਆ ਜੀ।
ਹੂੰ ਇਹ ਬਈ
ਇਹ ਪੰਜਾਬ ਨੰਬਰ ਆ ਬਾਈ ਜੀ, ਦੋ ਹਜ਼ਾਰ ਦਸ ਮਾਡਲ ਆ, ਪੰਜ ਸਾਲ ਦੀ ਪਾਸਿੰਗ ਕਰਵਾ ਕੇ ਦੇਵਾਂਗੇ।
ਪੰਜਾਬ ਨੰਬਰ, ਠੀਕ ਆ। ਹੂੰ
ਔਰ ਗੱਡੀ ਦੇਖ ਕੇ ਐਂ ਸਮਝ ਲਓ ਵੀ ਦਸ ਨਹੀਂ, ਇਹ ਬਾਈ ਮਾਡਲ ਆ,
ਵਿੱਚੋਂ ਦਿਖਾ ਬੱਬੂ, ਆ ਜਾ।
ਟੌਪ ਵਾਲਾ ਮਾਡਲ ਆ, ਸਨਰੂਫ
ਲੈ ਲੈ ਵੀ ਆਟੋਮੈਟਿਕ ਆ ਗਈ। ਹਾਂ, ਟੌਪ ਮਾਡਲ ਆ।
ਜਮਾ, ਜਿਹੜਾ ਸਭ ਤੋਂ ਟੌਪ ਮਾਡਲ ਆਇਆ ਜੀ ਉਹੀ ਮਾਡਲ ਹੈ ਇਹ 'ਚ। ਇਹਦੇ ਵਿੱਚ ਬਾਈ ਇੱਕ ਤੁਹਾਨੂੰ ਮੈਂ ਆਪਣੀ ਵੀ ਹੱਡ ਬੀਤੀ ਦੱਸੂਗਾ
ਹਾਂ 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 ਹੂੰ
ਕੀ ਹੋਇਆ ਬਾਈ ਨਾ। ਕੈਮਰਾ ਇੱਥੇ ਰੱਖੀ ਬਾਈ ਥੱਲੀ। ਮੈਂ ਗੱਡੀ ਲੈ ਲਈ ਬਾਈ ਭਰਾਵਾ ਇਹ ਪਾਰਟੀ ਤੋਂ, ਇਹ ਪੁਸ਼ ਬਟਨ ਸੀ, ਮੈਂ ਚਾਬੀ ਹੱਥ 'ਚ ਰੱਖਿਆ ਕਰਾਂ, ਪੁਸ਼ ਨੱਪੀ ਜਾ, ਮੈਂ ਮਹਾ ਬਾਈ ਇਹ ਤਾਂ ਸਟਾਰਟ ਨਹੀਂ ਹੁੰਦੀ ਹੁੰਦੇ ਇਦਾਂ, ਮਹਾ ਬਾਈ ਇਹ ਨਹੀਂ ਸਟਾਰਟ ਹੁੰਦੀ।
ਠੀਕ ਆ। ਹੂੰ ਪੁਸ਼ ਬਟਨ ਸੀ। ਹਾਂ, ਐਦਾਂ ਹੀ ਹੁੰਦਾ ਹਰੇਕ ਗੱਡੀ ਦੇ, ਐਦਾਂ ਹੀ ਹੁੰਦਾ। ਹੂੰ ਹਾਂ
ਉਹ ਕਹਿੰਦਾ ਯਾਰ ਬੈਟਰੀ ਤਾਂ ਅਸੀਂ ਨਵੀਂ ਰੱਖੀ ਹੋਈ ਆ।
ਹੂੰ
ਮੈਂ ਇਹ ਤਾਂ ਹੁੰਦੀ ਨਹੀਂ ਸਟਾਰਟ। ਜਦੋਂ ਆਏ ਉਹ, ਉਹਨਾਂ ਨੇ ਚਾਬੀ ਐਂ ਕਰਕੇ ਵਿੱਚ ਪਾਤੀ। ਉਹ ਮਹਾ ਭਰਾਵਾ ਯਾਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਚਾਬੀ ਇਹਦੇ ਵਿੱਚ ਪੈਂਦੀ ਆ, ਵੀ ਪੁਸ਼ ਨਾਲ ਸਟਾਰਟ ਹੁੰਦੀ ਆ, ਮੈਂ ਤਾਂ ਪੁਸ਼ ਕਰੀ ਗਿਆ ਇਹਨੂੰ, ਠੀਕ ਹੈ ਨਾ?
ਨਵੇਂ ਨਵੇਂ ਫੀਚਰ। ਠੀਕ ਆ।
ਤੇ ਇਹ ਮੇਰੀ ਖੁਦ ਆਪ ਨੂੰ ਪਤਾ ਨਹੀਂ ਸੀ ਬਾਈ, ਸਹੀ ਦੱਸਾਂ ਹਨਾ।
ਲੈ ਮਿੱਤਰੋ, ਦੇਖ ਸਕਦੇ ਹੋ ਕਿ ਹੂੰ ਦਿਖਾ ਦੇ ਚਾਰੇ ਪਾਸੋਂ ਬਈ, ਜਮੀ ਸਾਫ਼ ਆ ਗਈ, ਜਮੀ ਨਵੀਂ ਗੱਡੀ ਆ ਬਈ।
ਗੱਡੀ ਦਿਖਾ ਦੇ, ਗੱਡੀ ਇੰਨੀ ਨਵੀਂ ਆ ਵੀ ਰੂਹ ਖੁਸ਼ ਕਰੂਗੀ।
ਦੇਖੋ ਹਨਾ, ਪਿੱਛੋਂ ਦਿਖਾ ਦੇ ਬਈ। ਤੇ ਰੇਟ ਵੀ ਕੁਛ ਵੀ ਨਹੀਂ ਹੈਗਾ ਬਈ ਹਨਾ, ਤੁਹਾਨੂੰ ਰੇਟ ਵੀ ਦੱਸਾਂਗੇ।
ਰੇਟ ਵੀ ਡੀਜ਼ਲ ਦੀ ਆ ਬਾਈ ਨਾਲ, ਇਹ
ਡੀਜ਼ਲ ਦੀ ਹੈਗੀ ਤੇ ਹਾਂ ਹੂੰ ਹੂੰ
ਟੌਪ ਵਾਲਾ ਮਾਡਲ ਆ ਜੀ। ਆਹ ਇੱਕ ਦੇਖੋ ਆ, ਮੈਨੂੰ ਵੀ ਮਦਦ ਦੇ ਬੱਚਿਆਂ ਨੇ ਦੱਸਿਆਗਾ, ਇਹਦੇ ਵਿੱਚ ਮਸਾਜ ਸੈਂਟਰ ਆ ਵੀ ਨੇ, ਮਸਾਜ ਵਾਲੇ ਸਿਸਟਮ।
ਅੱਛਾ, ਮਸਾਜਰ ਵੀ ਇਹਨਾਂ ਦੇ ਵਿੱਚ।
ਹਾਂ ਹਾਂ, ਪਿਛਲੇ ਸੀਟਾਂ 'ਚ
ਲੈ ਵੀ ਮਸਾਜਰ ਵੀ ਨਹੀਂ, ਯਾਨੀ ਕਿ ਪਿੱਛੇ ਬੰਦਾ ਬੈਠਾ ਬੈਠਾ ਮਸਾਜ ਕਰ ਸਕਦਾ ਬਈ ਹਨਾ।
ਟੌਪ। ਹਾਂ ਹਾਂ ਜੀ, ਆਰ ਬੋਰਨਟ ਜਾ ਕੇ ਦੇਖੋ ਬਾਈ,
ਤੇ ਆ ਜਾਓ ਬਈ, ਅੱਗੇ ਆ ਜਾ। ਲੈ ਵੀ ਹੂੰ ਜਮੀ ਬਸ ਸਾਫ ਨਾ ਯਾਰ, ਕਿਸੇ ਪਾਸੇ ਕੋਈ ਲੀਕ ਸੀਕ ਕੁਛ ਵੀ ਨਹੀਂ ਹੈਗੀ।
ਕੁਛ ਨਹੀਂ ਬਾਈ ਜੀ।
ਹੂੰ ਠੀਕ ਆ ਜੀ। B M W ਲੈ ਮਿੱਤਰੋ ਦੇ ਦੋ ਹਜ਼ਾਰ ਦੋ ਹਜ਼ਾਰ ਦਸ ਮਾਡਲ ਆ ਗਈ, ਪਾਸਿੰਗ ਹੋ ਕੇ ਮਿਲੂਗੀ ਪੰਜ ਸਾਲ ਦੀ।
ਦਸ ਮਾਡਲ ਜੀ, ਪੰਜ ਸਾਲ ਦੀ ਪਾਸਿੰਗ ਮਿਲੂ ਜੀ।
ਪੰਜਾਬ ਨੰਬਰ ਆ ਬਾਈ, ਨੰਬਰ ਵੀ ਦੇਖ ਸਕਦੇ ਹੋ ਮਿੱਤਰੋ,
ਨੰਬਰ ਵੀ ਪੀ ਵੀ ਉਨੱਤੀ ਤੀਹ ਤੀਹ,
ਤੀਹ ਤੀਹ ਦੇਖ ਸਕਦੇ ਹੋ ਬਾਈ, ਉਨੱਤੀ ਤੀਹ ਤੀਹ ਨੰਬਰ ਵੀ ਘੈਂਟ ਹੈਗਾ। ਹੂੰ ਰੇਟ ਆਪਾਂ ਕੋਈ ਗੱਲ ਨਹੀਂ ਅੱਗੇ ਦੱਸਾਂਗੇ, ਪਹਿਲਾਂ ਆਪਾਂ ਆਹ ਦਿਖਾ ਦਈਏ। ਹੂੰ ਲੈ ਵੀ ਆਹ ਦਿਖਾਉਣਾ ਪਿਆ ਤੁਹਾਨੂੰ, ਆਪਾਂ ਦੋਨਾਂ ਦਾ ਰੇਟ ਦੱਸਾਂਗੇ।
ਇਹ ਵੀ ਦਿਖਾ ਦਿੰਦੇ ਬਾਈ।
ਇਹ ਬਾਈ
ਇਹ Brizza ਬਾਈ ਜੀ ਦੋ ਹਜ਼ਾਰ ਸੋਲਾਂ ਮਾਡਲ, Z D I plus ਟੌਪ.
ਠੀਕ ਆ, ਟੌਪ ਮਾਡਲ ਹੈਗਾ।
ਗੱਡੀ ਚੈੱਕ ਕਰੋ ਇਹ ਵੀ ਜਮਾ, ਦੋਨੋਂ ਚਾਬੀਆਂ ਵੀਰੇ।
ਲੈ ਵੀ ਵਿੱਚੋਂ ਦਿਖਾ ਦੇ। ਹੂੰ
ਇਹ ਬਿਆਸੀ ਤਿਰਾਸੀ ਹਜ਼ਾਰ ਚੱਲੀ ਹੋਈ ਆ, ਫਸਟ ਪਾਰਟੀ ਆ, ਗੱਡੀ ਜਮਾ ਨਵੀਂ ਆ, ਪੁਸ਼ ਬਟਨ ਟੌਪ ਵਾਲਾ ਮਾਡਲ ਆ
ਠੀਕ ਆ ਜੀ। ਹੂੰ ਲੈ ਵੀ ਮਿੱਤਰੋ, ਸਾਫ਼ ਪਈ ਆ ਗੱਡੀ ਜਮਾ ਪੂਰੀ। ਤੇ ਹੋਰ ਤਾਂ ਕੁਝ ਕਹਿਣ ਵਾਲਾ ਹੈ ਹੀ ਨਹੀਂਗਾ। ਪੇਂਟ ਪੂੰਟ ਤਾਂ ਨਹੀਂ ਹੋਈ ਬਾਈ ਕਿਸੇ ਪਾਸੋਂ?
ਬਾਈ। ਹਲਕੀ ਫੁਲਕੀ ਬੈਂਪਰ ਸ਼ੈਂਪਰ ਤਾਂ ਹੁੰਦੀ ਹੁੰਦੇ ਨੇ ਮਾੜੇ ਮੋਟੇ ਯਾਰ ਹਨਾ, ਇਹ ਸਕ੍ਰੈਚ ਆ।
ਹੂੰ ਬਾਕੀ ਆ ਬਈ ਇਹ ਮਾੜਾ ਸਕ੍ਰੈਚ ਆ ਮਾੜਾ ਮੋਟਾ ਨਾ।
ਆਇਆ ਫਿਰ ਆਪਾਂ ਹੁਣ ਆਪਾਂ ਤੁਹਾਨੂੰ ਬਾਈ ਦੱਸ ਦਿਆਂਗੇ ਰੇਟ। ਇਹਦਾ ਕਿੰਨਾ ਰੇਟ ਆ ਬਾਈ?
ਇਹ ਗੱਡੀ ਦੇ ਦਾਂਗੇ ਜੀ ਆਪਾਂ ਸੋਲਾਂ ਮਾਡਲ, ਪੁਸ਼ ਬਟਨ ਆ
ਹੂੰ ਹੂੰ
ਤੇ ਬੀਮਾ ਪ੍ਰਦੂਸ਼ਣ ਸਾਰਾ ਕੁਝ ਹੈਗਾ ਜੀ।
ਠੀਕ ਆ। ਹੂੰ ਲੈ ਵੀ ਦਿਖਾ ਦੇ, ਜਮਾ ਸਾਫ।
ਦੇਖੋ ਜੀ ਗੱਡੀ, ਇਹ ਗੱਡੀ ਦੇ ਦਾਂਗੇ ਸਵਾ ਚਾਰ ਲੱਖ ਰੁਪਏ ਦੀ।
ਸਵਾ ਚਾਰ, ਮਾੜਾ ਮੋਟਾ ਦੇਖ ਲਾ ਕਿਤੇ, ਜਾਂ ਕਾਪੀ ਕੂਪੀ ਮਹਿੰਗੀ ਨਾ ਹੋਵੇ ਕਿਤੇ। ਜਮੀ ਸਵਾ ਚਾਰ ਲੱਖ ਦੀ।
ਉਹ ਰੇਟ ਹੀ ਇਹ ਆਪਣਾ ਇਹਦਾ ਡਿਜ਼ਾਇਰ ਤੁਹਾਨੂੰ ਲੋਕਾਂ ਨੇ ਕਹਿੰਦੇ ਜ਼ੈਡ ਡੀ I Dzire ਲੈਣ ਲੱਗ ਜਾਓ, ਕੀ ਰੇਟ ਆਊਗੀ?
ਹਾਂ, ਉਦੋਂ ਵੀ ਸਸਤੀ ਆ।
ਉਦੋਂ ਵੀ ਸਸਤੀ ਆ।
ਲੈ ਵੀ ਸਵਾ ਚਾਰ ਲੱਖ ਰੁਪਏ ਦੀ Brezza, ਠੀਕ ਆ, Z D I plus.
ਹਾਂ ਹਾਂ, Brezza Z D I plus push button, ਦੋਨੋਂ ਚਾਬੀਆਂ, ਹੈ ਨਾ ਜੀ।
ਹਾਂ, ਇਹਦਾ ਰੇਟ ਕਿੰਨਾ ਬਈ? ਹੁਣ ਆਪਾਂ ਚੱਲ ਇਹਦਾ ਵੀ ਦੱਸ ਦੀ ਆ ਜਾ ਸੰਦੀਪ।
ਇਹ ਘੋੜੇ ਦਾ ਕਾਲੇ ਦਾ,
ਆ ਕਾਲੇ ਘੋੜੇ ਦਾ ਇਹ ਇਹ ਬਈ ਨਵੀਂ ਹੈਗੀ ਕਿ ਲਗਭਗ ਤੀਹ ਬੱਤੀ ਲੱਖ ਰੁਪਏ ਦੀ ਉਹਨਾਂ ਦਾ ਕਿੰਨੇ ਦੀ ਹੈਗੀ?
ਇਹ ਪਾਸਿੰਗ ਕਰਾ ਕੇ ਪੈਂਤੀ ਦੀ ਆ, ਚੌਂਤੀ ਕੁਛ ਦੀ ਆ।
ਪੈਂਤੀ ਲੱਖ, ਚੌਂਤੀ ਪੈਂਤੀ ਲੱਖ ਰੁਪਏ ਦੀ ਨਵੀਂ ਹੈਗੀ।
ਹਾਂ, ਕੀ ਰੇਟ ਦੇ ਦਈਏ ਹੁਣ ਇਹ ਆਪਾਂ ਵਿਦ ਪਾਸਿੰਗ ਕਰਾ ਕੇ ਪੰਜ ਸਾਲ ਦੀ?
ਹੂੰ ਜਿਸ ਹਿਸਾਬ ਨਾਲ ਆਹ ਲੋਗੋ ਆ, ਇਹਦੀ ਵੈਲਿਊ ਆ ਗਈ ਹੈ ਨਾ, ਉਸ ਹਿਸਾਬ ਨਾਲ ਤਾਂ ਚੱਲ ਆਪਾਂ ਇਹ ਸਮਝ ਲਈਏ ਵੀ ਹੋਊਗੀ ਇਹ ਦਸ ਬਾਰਾਂ ਲੱਖ ਦੀ ਤਾਂ ਨਾਰਮਲ ਗੱਲ।
ਹਾਂ ਹਾਂ ਹਾਂ, ਨਾ ਨਾ ਨਾ, ਦੋ ਆਏ ਤਿੰਨ ਦੇ ਜਾਣਗੀਆਂ
ਵੀਹ ਲੱਖ ਰੁਪਇਆ ਘਟਾਤਾ ਮੈਂ,
ਨਾ, ਹੋਰ ਘਟਾ, ਬਾਹਲਾ ਘਟਾ।
ਵੀਹ ਘਟਾਤਾ, ਵੀਹ ਥੋੜਾ।
ਔਰ ਨਾਲ ਇੱਕ ਹੋਰ ਆ ਬਾਈ, ਗਰੰਟੀ ਵੀ ਹੋਊਗੀ ਗੱਡੀ ਦੀ ਚਾਲ ਚਲਾਵੇ ਦੀ।
ਹਾਂ
ਇੱਕ ਤਾਂ ਹੁੰਦਾ ਵੀ ਕੋਈ ਹਲਕੀ ਹੋਵੇ, ਅੱਸੀ ਨੱਬੇ ਪਚਾਨਵੇਂ ਹਜ਼ਾਰ ਰੀਜਨਲ ਕੰਪਨੀ ਰਿਕਾਰਡ ਨਾਲ ਹੀ ਚੱਲੀ ਹੋਈ ਆ, ਠੀਕ ਹੈ ਨਾ।
ਹਾਂ, ਸਹੀ ਗੱਲ ਆ ਨਾ। ਇਹ ਚੱਲਦੀ ਆ ਵੀ ਨਹੀਂ ਜ਼ਿਆਦੇ, ਆਲਾ ਉਹ ਰੱਖਦਾ ਖੜਾਕੀ ਰੱਖਦਾ।
ਹਾਂ, ਪਰਸਨਲ ਗੱਡੀਆਂ ਹੁੰਦੀਆਂ ਨੇ ਬਾਈ, ਤੁਹਾਨੂੰ ਪਤਾ ਹੀ ਆ ਹਨਾ।
ਕਿੰਨੇ ਦੀ ਦੇਂਗਾ?
ਸਵਾ ਚਾਰ ਲੱਖ ਰੁਪਏ ਦੀ ਵਿਦ ਪੰਜ ਸਾਲ ਦੀ ਪਾਸਿੰਗ।
ਝੂਠ ਬੋਲਦਾ ਯਾਰ ਇਹ ਆ ਇੰਨੇ ਦੀ ਆ ਇਹ, ਇੰਨੇ ਦੀ ਸਵਾ ਚਾਰ ਲੱਖ ਆ।
<laughs> ਅਰੇ ਇੱਕ ਹੋਰ ਆ, ਕੋਈ ਡਾਊਨ ਪੇਮੈਂਟ ਨਹੀਂ, ਇਹ ਵੀ ਇੰਨੇ ਦੀ ਆ, ਕੈਸ਼ ਦੀ ਆ, ਕੋਈ ਡਾਊਨ ਪੇਮੈਂਟ ਨਹੀਂ, ਕੋਈ ਲੋਨ ਦੀ ਸੁਵਿਧਾ ਨਹੀਂ ਆਪਣੇ ਕੋਲ ਬਾਈ।
ਹਾਂ,
ਓਨਲੀ ਇੰਨੀ ਪੈਸੇ ਕੈਸ਼ ਦੇ ਕੇ ਗੱਡੀ ਦੇਣੀ ਆ,
ਲੈ ਵੀ ਮਿੱਤਰੋ, ਇਹ ਦੋਨੇ ਗੱਡੀਆਂ ਤੁਸੀਂ ਸਾਢੇ ਅੱਠ ਲੱਖ ਚ ਲੈ ਜਾ ਸਕਦੇ ਹੋ ਨਾ।
ਦੋਨੇ ਲਿਆ ਸਕਦੇ ਹੋ। ਹੂੰ,
ਸਵਾ ਚਾਰ ਚਾਰ ਲੱਖ ਦੀਆਂ ਬਈ ਆਹ ਦੋ ਗੱਡੀਆਂ ਦੇ ਸਕਦੇ ਹੋਗੇ, ਦੋਨੇ ਜਮੀ ਨਵੀਆਂ ਵਰਗੀਆਂ ਨੇ। ਹੂੰ ਝੂਠ ਬੋਲਣ ਵਾਲਾ ਕੰਮ ਹੀ ਹੈਗਾ।
ਨਵੀਆਂ ਗੱਡੀਆਂ ਨੇ ਜੀ।
ਆ ਜਾਓ ਤੇ ਲੈ ਜਾਓ, ਪਿੰਡ ਲਦਾਲ ਲਹਿਰਾ ਗੱਗਾ। ਇਹ ਆਪਾਂ ਵੇਚਣੀ ਨਹੀਂ ਹੈਗੀ। ਹੂੰ ਆਹ ਆਲਟੋ,
ਆਲਟੋ ਗਿਆਰਾਂ ਮਾਡਲ ਆ ਬਾਈ ਜੀ।
ਹਾਂ, ਇਹ ਸ਼ਾਇਦ ਬਈ ਅਸੀਂ ਲੈ ਜਾਈਏ, ਸਿੱਧੀ ਜੀ ਗੱਲ ਆ ਗਈ।
ਪਰ ਫਿਰ ਰਹਿਣ ਦੇ, ਬਸ ਫਿਰ ਰਹਿਣ ਦੇ, ਖੜੀ ਰਹਿਣ ਦੇ।
ਨਹੀਂ, ਇੱਕ ਵਾਰ ਦਿਖਾ ਦੇ, ਸ਼ਾਇਦ ਅਸੀਂ ਲੈ ਜਾਈਏ।
ਚੱਲ ਕੋਈ ਗੱਲ ਨਹੀਂ, ਖੜੀ ਰਹਿਣ ਦੇ, ਲੈ ਗਏ ਠੀਕ ਆ, ਤੁਸੀਂ ਚਲਾ ਲਓ ਇਤਨੇ ਵੀਹ ਦਿਨ ਮਹੀਨਾ, ਫਿਰ ਉਹ ਕਰ ਲਓ, ਖੜੀ ਰਹਿਣ ਦੇ, ਪਸੰਦ ਆ ਗਈ ਲੈ ਜਾਓ,
ਕਿਉਂ ਇਹ ਬਈ ਸਾਡੇ ਪਸੰਦ ਆ ਗਈ ਗੱਡੀ ਇਹ। ਆਹ ਦੋ ਗੱਡੀਆਂ ਪਸੰਦ ਨੇ ਸਾਡੇ ਬਈ।
ਜਿਹੜੀ ਮਰਜ਼ੀ ਲੈ ਜਾਓ।
ਠੀਕ ਹੈ ਜੀ।
ਆ ਹੈਗੀ ਆ ਜੀ ਦਸ ਮਾਡਲ ਆ, ਤਕਰੀਬਨ ਆਲ ਓਰੀਜਨਲ ਆ, ਬੈਂਪਰ ਛੱਡ ਕੇ,
ਹਾਂ, ਦਸ ਮਾਡਲ ਆ। ਹੂੰ ਠੀਕ ਹੈ,
screen, back camera, centre lock, ਦੋਨੋਂ ਚਾਬੀਆਂ, ਸਾਰਾ ਕੁਝ, ਪ੍ਰਦੂਸ਼ਣ ਬੀਮਾ ਓਕੇ ਆ।
ਠੀਕ ਆ ਜੀ।
ਇਹ ਗੱਡੀ ਦੇ ਦਾਂਗੇ ਜੀ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਦੀ।
ਆਲਟੋ ਆਉਂਦੀ ਐ ਇੰਨੇ ਦੀ, ਸਵਿਫਟ ਹੈ ਇਹ।
ਆਪਾਂ ਤਾਂ ਫਿਰ ਇਹੀ ਦੇਵਾਂਗੇ, ਆਪਾਂ ਤਾਂ ਇਹੀ ਦੇਵਾਂਗੇ।
ਲੈ ਲੈ ਵੀ ਸਾਨੂੰ ਤਾਂ ਹੀ ਕਿਹਾ ਸੀ, ਤਾਂ ਹੀ ਤੁਹਾਨੂੰ ਕਿਹਾ ਸੀ ਵੀ ਬਈ ਪੰਜਾਬ ਦਾ ਸਭ ਤੋਂ ਸਸਤਾ ਕਾਰ ਬਾਜ਼ਾਰ ਸੰਦੀਪ ਬਾਈ ਦਾ ਕਾਰ ਬਾਜ਼ਾਰ।
ਟਾਇਰ ਵੀ ਨਵੇਂ ਨੇ।
ਇੱਕ ਲੱਖ ਦਸ ਹਜ਼ਾਰ ਰੁਪਏ ਦੀ ਹੈ ਬਈ ਇਹ। ਇਹ ਬਈ
ਇਹ ਹੈਗੀ ਆ ਬਾਈ ਦੋ ਹਜ਼ਾਰ ਪੰਦਰਾਂ ਮਾਡਲ ਆ, ਸੇਲ ਡੀਜ਼ਲ ਦੀ, ਡਿਜ਼ਾਇਰ ਦੇ ਇੰਜਨ ਵਾਲੀ।
ਹਾਂ ਸੇਲ। ਹੂੰ
ਤੇ ਪਟਿਆਲੇ ਦੀ ਐਨਓਸੀ ਆਈ ਹੈ ਇਹਦੀ।
ਠੀਕ ਆ।
ਆਹ ਚੀਜ਼ ਪੇਂਟ ਆ ਬਾਈ ਇਹਦੀ, ਐਕਸੀਡੈਂਟ ਨਹੀਂ, ਉਹ ਗਾਰੰਟੀ ਹੋਊ। ਇਹ ਪੇਂਟ ਆ, ਠੀਕ ਹੈ ਨਾ।
ਐਕਸੀਡੈਂਟ ਹੈ ਨਹੀਂ ਗੀ। ਠੀਕ ਆ। ਕਿੰਨਾ ਮਾਡਲ ਦੱਸਿਆ?
ਇਹ ਦੋ ਹਜ਼ਾਰ ਪੰਦਰਾਂ ਡੀਜ਼ਲ,
ਵੀਰੇ ਪੰਦਰਾਂ ਡੀਜ਼ਲ ਆ ਗਈ।
ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ,
ਲੈ ਵੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਜਮਾ ਚਿੱਟੀ ਕਬੂਤਰੀ ਵਰਗੀ ਕਾਰ ਆ ਬਈ ਨਾ।
ਜਮਾ ਓਕੇ ਆ ਬਾਈ, ਜਮਾ ਨਵੀਂ ਕਾਰ ਆ,
ਦੇਖ ਸਕਦੇ ਇਹ ਵੀ ਨਵੀਂ ਆ ਬਈ।
ਸੈਂਟਰ ਲੌਕ, ਦੋਨੋਂ ਚਾਬੀਆਂ।
ਕਿੰਨੀ ਚੱਲੀ ਹੋਈ ਆ ਇਹ?
ਇਹ ਵੀ ਚੱਲੀ ਆ ਲੱਖ ਤੋਂ ਪਲੱਸ ਹੀ ਚੱਲੀ ਹੋਣੀ ਮਾੜੀ ਮੋਟੀ, ਲੱਖ ਇੱਕ ਪੰਜ ਇੱਥੇ ਚੱਲੀ ਹੋਈ ਆ।
ਲੱਖ ਤੋਂ ਪਲੱਸ ਚੱਲੀ ਹੋਈ ਆ। ਇਹਨਾਂ ਨੂੰ ਕੀ ਹੁੰਦਾ ਝੋਟੀਆਂ ਕਾਰਾਂ ਨੇ। ਇਹ ਬਈ
ਇਹ ਆ ਗਈ ਦੋ ਹਜ਼ਾਰ ਤੇਰਾਂ ਮਾਡਲ ਵੀਰੇ, ਕੇ ਦਸ, ਦੋ ਹਜ਼ਾਰ ਤੇਰਾਂ ਮਾਡਲ ਆ, ਗੱਡੀ ਦੇ ਦਾਂਗੇ ਜੀ ਨੈਟ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ।
ਕੇ ਟੈਨ ਆ ਗਈ, ਕੇ ਟੈਨ ਜੀ। ਹੂੰ ਲੈ ਵੀ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ। ਤੁਸੀਂ ਆਪ ਦੇਖ ਲਓ ਵੀ ਉਧਰ ਵੱਡੀ ਗੱਡੀ ਵੀ ਤੇ ਛੋਟੀ ਗੱਡੀ ਵੀ। ਹੂੰ ਪਰ ਆਪਦੀ ਆਪਦੀ ਵੈਲਿਊ ਹੁੰਦੀ ਹੈਗੀ, ਕਿਉਂਕਿ ਇਹ ਸੋਲਾਂ ਮਾਡਲ ਦੱਸਿਆ ਨਾ, ਇਹ ਤੇਰਾਂ ਮਾਡਲ, ਤੇਰਾਂ ਮਾਡਲ ਉੱਚਾ ਮਾਡਲ ਆ ਵੀ, ਪਾਸਿੰਗ ਹੈਗੀ ਆ।
ਹਾਂਜੀ ਹਾਂ, ਨਹੀਂ ਤੇਰਾਂ,
ਹੂੰ ਹਾਂ, ਕਲਰ ਕਿਹੜਾ ਹੁੰਦਾ ਇਹ?
ਹਾਂਜੀ ਹਾਂ, ਪਾਸਿੰਗ ਤਿੰਨ ਸਾਲ ਦੀ ਪਈ ਹੈ ਜੀ। ਸਿਲਵਰ, ਹਾਂਜੀ ਹਾਂ, ਇੱਕ ਸੱਠ ਦੀ।
ਸਿਲਵਰ ਕਲਰ ਹੈ ਨਾ। ਇੱਕ ਲੱਖ ਸੱਠ ਹਜ਼ਾਰ ਰੁਪਈਆ ਦੀ। ਠੀਕ ਹੈ ਜੀ, ਮਾਨਤਾਨ ਹੋ ਜੂ ਬਈ ਇਹਨਾਂ ਕਾਰਾਂ ਦੇ ਵਿੱਚੋਂ।
ਮਾੜਾ ਮੋਟੇ ਹੋਊਗਾ ਕਾਰਾਂ ਦੇ ਵਿੱਚ ਬਈ, ਲੰਮਾ ਚੌੜਾ ਫਰਕ ਨਹੀਂ ਹੈਗਾ, ਠੀਕ ਹੈ ਨਾ।
ਹਾਂ, ਕਿਉਂਕਿ ਬਈ ਸੰਦੀਪ ਬਾਈ ਦਾ, ਹਾਂ ਕਿਉਂਕਿ ਬਈ ਸੰਦੀਪ ਬਾਈ ਦਾ ਰੇਟ ਜਮਾਂ ਜਾਇਜ਼ ਹੁੰਦਾ ਗਾ।
ਤੇ ਵੈਸੇ ਮੂੰਹੋਂ ਮੰਗੀ ਦਾ ਮੌਤ ਵੀ ਨਹੀਂ ਮਿਲਦੀ ਹੁੰਦੀ।
ਆ ਜਾਓ, ਜੇ ਕਿਸੇ ਵੀ ਮੇਰੇ ਵੀਰ ਨੂੰ ਇਹਨਾਂ ਦੇ ਵਿੱਚ ਕੋਈ ਵੀ ਕਾਰ ਤੁਹਾਨੂੰ ਚਾਹੀਦੀ ਹੋਵੇ ਤਾਂ ਤੁਸੀਂ ਲੈ ਕੇ ਜਾਓ। ਪਿੰਡ ਲਹਿਰੇ ਗਾਗੇ ਦੇ ਕੋਲੇ ਹੈਗਾ, ਜਮਾਂ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ, ਲਦਾਲ ਪਿੰਡ ਆ। ਆ ਜਾਓ, ਬਾਕੀ ਨੰਬਰ ਸਕਰੀਨ ਦੇ ਉੱਪਰ ਹੈਗਾ, ਕਾਲ ਕਰ ਸਕਦੇ ਹੋ। ਠੀਕ ਆ ਸੰਦੀਪ ਬਾਈ, ਧੰਨਵਾਦ ਬਾਈ।
ਠੀਕ ਆ ਬਾਈ, ਸਤਿ ਸ਼੍ਰੀ ਅਕਾਲ।